ਮੈਂ ਮਹਾਰਾਜ ਬਾਰੇ ਕੁਛ ਦੱਸੋ। ਮੈਨੂੰ ਪਤਾ ਲੱਗ ਗਿਆ ਸੀ ਵੀ ਉਹ ਜੀਵਨ ਲਿਖ ਰਿਹਾ ਹੈ। ਮਹਾਰਾਜ ਤਾਂ ਨੇ ਆਗਿਆ ਲਈ ਉਹਨੇ, ਵੀ ਪਤਾ ਨਹੀਂ ਲਿਖ ਰਿਹਾ ਹੈ। ਉਹਨਾਂ ਦਾ ਸਾਰਾ ਟੱਬਰ ਏਦਾਂ ਹੀ ਰਾਈਟਰ ਜਿਹੇ, ਉਹਦੀਆਂ ਭੈਣਾਂ ਤਿੰਨ ਕਿਤਾਬਾਂ ਕਤੂਬਾਂ ਲਿਖਦੀਆਂ ਸਨ। ਖੁੱਲ੍ਹਾ ਜਿਹਾ ਪਰਿਵਾਰ ਸੀ ਉਹ ਇੱਕ ਕਿਸਮ ਦਾ। ਉਹਨੇ ਇੱਦਾਂ ਕਿਹਾ, ਤੁਸੀਂ ਦੱਸੋ ਕੁਛ। ਪਿੰਡ ਆ ਗਿਆ, ਇੱਕ ਉਹਨਾਂ ਲੜਕੀ ਸੀ ਲਿਖਣ ਵਾਲੀ। ਉਹ ਮੇਰੇ ਮੂੰਹ 'ਚੋਂ ਸੁਭਾਅ ਗੱਲ ਨਿਕਲੀ ਸੀ। ਮੈਂ ਜਿੰਨੇ ਮੈਨੂੰ ਵਰਦਾਨ ਮਿਲੇ ਨੇ, ਤੂੰ ਉਹ ਲਿਖਣ ਲੱਗੀ, ਤੇਰੀ ਕਿਤਾਬ ਤਾਂ ਉਹਨਾਂ ਨਾਲ ਭਰ ਜੂ। ਮੇਰੇ ਹੁਣ ਵੀ ਯਾਦ ਹੈ, 35 ਸਾਲ ਪੁਰਾਣੀ ਗੱਲ ਹੈ। ਜਿੰਨੇ ਮੈਨੂੰ ਨਾ ਵਰਦਾਨ ਦਿੱਤੇ ਨੇ, ਮੈਂ ਕਿਹਾ ਅਗਰ ਤੂੰ ਉਹੀ ਲਿਖਣਾ ਚਾਹੇ, ਉਹਨੂੰ ਬਣਾ ਕੇ ਤੇਰੀ ਕਿਤਾਬ ਭਰ ਜੂ, ਮੈਂ ਕਿਹਾ। ਉਹਨਾਂ ਦੇ ਇਹਨਾਂ ਗੱਲਾਂ ਵੱਲ ਧਿਆਨ ਨਹੀਂ, ਲੋਕਾਂ ਨੂੰ ਪਤਾ ਵਰਦਾਨ ਕੀ ਚੀਜ਼ ਹੈ, ਬਚਨ ਕੀ ਚੀਜ਼ ਹੈ। ਉਹ ਜਾਣੀ ਇਹ ਵਿਸ਼ੇਸ਼ ਗੱਲਾਂ ਤਾਂ ਵਿਸ਼ੇਸ਼ ਹੀ ਨੇ ਸਾਰੀਆਂ। ਟਰਾਲੀ ਵਿੱਚ ਸਤੀਰੀਆਂ ਹੁੰਦੀਆਂ ਥੋੜ੍ਹੀਆਂ ਜਿਹੀਆਂ ਦਿਆਰ ਦੀਆਂ ਲੱਕੜੀ ਅੱਗੇ ਪਾਈ ਉਹਦੇ ਉੱਪਰ।
ਹਾਂਜੀ।
ਛੱਤਾਂ 'ਤੇ ਪਾਉਂਦੇ ਸੀ। ਦਿਆਰ ਨੂੰ ਮਿੱਟੀ ਦੱਬ ਦੋ, ਲੱਗਦਾ ਨਹੀਂ ਹੈ ਕੁਛ। ਆਹ ਚੀਲ ਕਾਰ ਰਹਿੰਦੀ ਕੋਈ ਨਹੀਂ। ਇਹ ਸੀਵਰੇਜ ਖਤਮ। ਉਹ 100-100 ਸਾਲ ਦੀ ਨਹੀਂ ਥੱਲੇ ਗਲੀ। ਹੋਰ ਕੋਈ ਤੇਲ ਐਸਾ ਆਉਂਦਾ, ਉਹਦੀ ਬੂ ਆਉਂਦੀ ਇਹਨੂੰ, ਦੀਮਕ ਨੂੰ। ਉਹਨਾਂ ਨੂੰ ਚਲਾਉਣ ਵਾਸਤੇ ਦਰਵਾਜ਼ੇ ਚੜ੍ਹਾ ਲਾਂਗੇ, ਕਮਰਾ ਜਿਹਾ ਬਣਾਉਣ ਤੇ ਇੱਕ ਦੋ ਵਿਆਹ ਸੀ ਘਰ 'ਚ। ਛੋਟਾ ਟਰੈਕਟਰ ਦਾ ਮੈਂ ਸੀ, ਟਰਾਲੀ ਕੋ ਬੰਦਾ, ਉਦੋਂ ਕਿਹੜਾ ਪਿੰਡਾਂ 'ਚ ਬੱਸਾਂ ਬੁੱਸਾਂ ਜਾਂਦੀਆਂ ਸਨ। ਲੋਕਾਂ ਨੇ ਕਿੰਨੇ ਨੇ ਬਹਿ ਬੂਹ ਜਾਣਾ, ਸ਼ਹਿਰ ਜਾਣ ਵਾਲਿਆਂ ਨੇ। ਕਈ ਸਾਈਕਲਾਂ ਨਾਲ ਸਾਈਕਲ ਰੱਖ ਲੈਣੇ ਘਰ, ਤੇ ਉਹ ਟਰਾਲੀ ਜਾਂਦੇ ਨਾਲ ਮੁੜ ਆਵਾਂਗੇ। ਕਈ ਪੈਦਲ ਵਾਲੇ ਖੜ੍ਹੇ ਨੇ, ਕਿਤੇ ਕਿਸੇ ਦੀ ਉਡੀਕ 'ਚ ਖੜ੍ਹੇ ਨੇ, ਤੁਰੇ ਜਾਂਦੇ ਨੇ। ਤੇ ਉਸੇ ਤੱਕ ਜਾਣੀ ਟਰਾਲੀ ਭਰ ਜਾਂਦੀ ਸੀ ਉਹਨਾਂ ਲੋਕਾਂ ਦੀ। ਪੈਦਲ ਹੁੰਦੇ ਲੋਕ, ਇੱਥੇ ਕੋਈ ਸਵਾਰੀ ਤਾਂ ਹੈ ਨਹੀਂ ਸੀ, ਗਰੀਬੀ ਬੜੀ ਸੀ। ਕੋਈ ਸਵਾਰੀ ਵੀ ਨਹੀਂ ਸੀ, ਰਾਹ ਵੀ ਪੱਕੇ ਨਹੀਂ ਸਨ। ਉਹ ਮੈਂ ਸਤੀਰੀਆਂ ਲਈ ਜਾਂਦਾ, ਦੋ ਤਿੰਨ ਰੱਖੀਆਂ, ਨੰਬਰਦਾਰ ਹੁਣ ਵੀ ਹੈਗਾ, ਉਹ ਮੇਰੇ ਨਾਲ ਸੀ, ਪੱਟੀ 'ਤੇ ਬੈਠਾ। ਉਹ ਜਦੋਂ ਗਏ ਨਾ ਉਹਦੇ ਕੋਲ, ਅੱਗੇ ਚੁੰਗੀ ਲੱਗਦੀ ਸੀ ਤੁਹਾਡੇ ਇਹਨਾਂ ਤੋਂ ਬਾਹਰ। ਹੁਣ ਤਾਂ ਗੇਟ ਕੋਈ ਨਹੀਂ ਹੈ, ਕਿੰਨੇ ਪਾਸੇ ਵੜਦੇ ਹੁੰਦੇ, ਜਦ ਤਾਂ ਗੇਟ ਸਨ, ਆਪੇ ਸ਼ਹਿਰ ਦੇ ਪੰਜ ਗੇਟ ਸਨ। ਬਾਹਰਲੇ ਪਾਸੇ ਚੁੰਗੀ ਹੁੰਦੀ ਉਹਨਾਂ ਦੇ। ਹਰ ਚੀਜ਼ ਨੂੰ ਜੁਗਾਤ ਲੱਗਦੀ ਸੀ ਅੰਦਰ, ਜਿਹੜੀ ਲੈ ਕੇ ਜਾਣੀ ਹੈ ਵੇਚਣ ਵੂਚਣ ਵਾਲੀ। ਉਹ ਸ਼ਹਿਰ ਦੀ ਮਿਊਂਸਪੈਲਿਟੀ ਕਮੇਟੀ ਹੁੰਦੀ, ਉਹਦੇ ਕੋਲ ਪੈਸਾ ਜਾਂਦਾ ਸੀ, ਉਹਦੀ ਅੰਡਰ ਸੀ ਉਹ। ਉਹਦਾ ਖਰਚੇ ਖੁਰਚੇ ਕਰੀ ਕੁਰੀ ਜਾਂਦੇ ਹੋਣਗੇ ਉਹ। ਉਹ ਮੈਂ ਉਹਦੇ ਕੋਲ ਜਿਹਾ ਲੰਘਣ ਲੱਗਾ ਚੁੰਗੀ ਦੇ ਕੋਲ ਦੀ, ਟਰੈਕਟਰ ਦਾ ਕਲੱਚ ਦੱਬ ਲਿਆ, ਸ਼ਾਇਦ ਗੇਅਰ 'ਚ ਕੱਢ ਦਿੱਤਾ, ਬੰਦ ਨਹੀਂ ਕੀਤਾ। ਉਹ ਦੇਖ ਰਿਹਾ ਅੰਦਰ ਬੈਠਾ ਚੁੰਗੀ ਦੇ ਜਿਹੜੇ ਬੰਦੇ ਡਿਊਟੀ ਸੀ ਉਹਨਾਂ ਦੀ, ਆਹ ਛੋਟੀਆਂ ਜਾਤੀਆਂ ਦੇ ਵਿਚਾਰੇ ਹੁੰਦੇ ਸਨ ਉਹ। ਤੇ ਮੈਂ ਉਹਨੂੰ ਕਹਿ ਰਿਹਾ, ਮੈਂ ਉਹ ਕੋਈ ਵੇਚਣ ਵਾਲੀ ਚੀਜ਼ ਕੋਈ ਨਹੀਂ ਹੈ। ਆਹ ਵਿੱਚ ਦੋ ਸਤੀਰੀਆਂ ਨੇ, ਚਿਰਿਆ ਕੇ ਲਿਆਉਣੀਆਂ ਨੇ। ਆਰਾ ਸ਼ਹਿਰ ਦੇ ਅੰਦਰ ਸੀਗਾ, ਮੁਸਲਮਾਨ ਸੀ, ਬਸ਼ੀਰ ਉਹਦਾ ਸੀਗਾ।
ਹੁਣ ਉਹ ਕੁਛ ਕਹੀ ਜਾਂਦਾ, ਮੈਂ ਟਰੈਕਟਰ ਦੀ ਮਾੜੀ ਮਾੜੀ ਆਵਾਜ਼ ਆਈ ਜਾਂਦੀ, ਸੁਣਦਾ ਕੋਈ ਨਹੀਂ। ਮੈਂ ਉਤਰ ਕੇ ਕੋਲ ਚਲਾ ਗਿਆ, ਮੈਂ ਕਿਹਾ ਇਹ ਕੋਈ ਵੇਚਣ ਵਾਲੀ ਚੀਜ਼ ਨਹੀਂ ਹੈ, ਆਹ ਸਤੀਲੀਆਂ ਦੋ ਚਰਾ ਕੇ ਲਿਆਉਣੀਆਂ ਨੇ। ਉਹ ਕਹਿੰਦਾ ਜੀ ਅੰਦਰ ਜਿਹੜੀ ਚੀਜ਼ ਲੈ ਕੇ ਜਾਣੀ ਆ ਉਹ 'ਤੇ ਚੁੰਗੀ ਲੱਗਦੀ, ਸਾਨੂੰ ਤਾਂ ਹੁਕਮ ਨਹੀਂ ਆਉਂਦਾ। ਹਾਲਾਂਕਿ ਵਿਚਾਰਿਆਂ ਨੇ ਪਰਚੀ ਦੇਣੀ ਆ ਉਹਨੇ ਤੁਹਾਨੂੰ, ਜੇਬ 'ਚ ਨਹੀਂ ਪੈਣੇ, ਉਹ ਜਿਹੜੀ ਪਰਚੀ ਕੱਟ ਕੇ ਦਿੱਤੀ ਥੋੜ੍ਹੀ, ਉਹ ਤਾਂ ਉਹਨੇ ਗੌਰਮੈਂਟ ਦੇ ਚੱਲਦਾ ਹਿਸਾਬ। ਉਹ ਮੈਂ ਇੱਕ ਤਾਂ ਅਮਰ ਜਵਾਨ ਜੀ, ਇੱਕ ਸਰਪੰਚ ਜੀ ਠਾਠ ਬਾਠ ਜੀ, ਇੱਕ ਬੜੇ ਬੜੇ ਬੰਦਿਆਂ ਨਾਲ ਵੀ ਬੜੀਆਂ ਬੜੀਆਂ ਮੀਟਿੰਗਾਂ ਜਾਣਾ, ਤੇ ਉਹਦੇ ਸਾਲਾ ਕਰਦਾ ਕੀ ਹੈ, ਮੈਨੂੰ ਵੀ ਟੋਕਦਾ ਇਹ, ਅੰਦਰ ਹੰਕਾਰ ਨਾ ਮਾਰਿਆ ਫੁਕਾਰਾ। ਹਾਂ, ਮੇਰੇ ਮੂੰਹ 'ਚ ਦੋ ਚਾਰ ਹੁਣ ਸ਼ਬਦ ਝਰਨ ਲੱਗੇ, ਸਾਰੇ ਨੀਚ ਜਿਹੇ ਲੱਗਦੇ ਲੋਕਾਂ ਨੂੰ ਲੁੱਟਣ ਲਈ ਇੱਥੇ। ਇੰਨੀਆਂ ਦੋ ਚਾਰ ਗੱਲਾਂ ਕਹਿ ਦਿੱਤੀਆਂ, ਉਹ ਵਿਚਾਰਾ ਚੁੱਪ ਕਰਿਆ ਖੜਾ ਰਿਹਾ। ਉਹ ਮੈਂ ਦੱਸ ਕਿੰਨੇ 2 ਰੁਪਈਏ ਮੈਂ ਕੱਢ ਕੇ ਤੇ ਉਹਨੇ ਪਰਚੀ ਕੱਟ ਦਿੱਤੀ। ਬਸ ਮੇਰਾ ਖਿਆਲ ਹੈ 150 ਕਦਮ ਗਿਆ ਹੂੰ ਉੱਥੋਂ ਦਰਵਾਜ਼ਾ, ਉੱਥੋਂ 200 ਕਦਮ 'ਤੇ ਦਰਵਾਜ਼ਾ ਸੀਗਾ ਜਿਹੜਾ ਜਿੱਥੋਂ ਮੈਂ ਸ਼ਹਿਰ 'ਚ ਐਂਟਰ ਕਰਨਾ। ਪਿੱਛੇ ਜੇ ਕੋਈ ਬਸਤੀਆਂ ਬੁਸਤੀਆਂ ਬਣੀਆਂ ਸਨ, ਐਵੇਂ ਥਾਂ ਥੂੰ ਜਿਹੇ ਪਏ ਸੀਗੇ। ਮੇਰਾ ਤੋਤਾ ਫਿਰ ਐ ਹੋ ਗਿਆ ਟੇਢਾ। ਉਹ ਮਹਾਰਾਜ ਨੇ ਕਥਾ ਕੀਤੀ ਸੀ ਖੋਖ ਪ੍ਰਗਟ ਮਹਾਰਾਜ ਜੀ ਨੇ। ਅਗਲਾ ਮੁੰਡਾ ਇੱਥੇ ਗੁਰਮੀਤ ਆਉਂਦਾ ਨਾ, ਇਹਦੀਆਂ ਦੋ ਭੈਣਾਂ ਦੀ ਸ਼ਾਦੀ ਸੀ, ਇੱਕੋ ਘਰ ਦੇ ਲੜਕੇ ਸਨ, ਇਹਦੀਆਂ ਦੋ ਕੁੜੀਆਂ ਸਨ, ਦੋਨੇ ਪਰਿਵਾਰ ਦਾ ਮੇਲ ਜਿਹਾ ਬਣ ਗਿਆ। ਉਹ ਦੋਨਾਂ ਦੇ ਆਨੰਦ ਕਾਰਜ ਸਨ। ਮਹਾਰਾਜ ਨੇ ਆਨੰਦ ਕਾਰਜਾਂ 'ਤੇ ਕਥਾ ਕੀਤੀ ਸੀ। ਮਹਾਰਾਜ ਨੇ ਕਥਾ 'ਚ ਕਿਹਾ ਸੀਗਾ ਸੰਸਾਰ 'ਤੇ ਡੇਢ ਹੀ ਪੁੰਨ ਹੈ, ਡੇਢ ਹੀ ਪਾਪ ਹੈ। ਫਿਰ ਵਿਆਖਿਆ 'ਚ ਮਹਾਰਾਜ ਨੇ ਕਿਹਾ ਵੀ ਡੇਢ ਪੁੰਨ ਕੀ ਹੈ? ਡੇਢ ਇੱਕ ਪੂਰਾ, ਇੱਕ ਅੱਧਾ, ਤਾਂ ਹੀ ਡੇਢ ਬਣੂ ਨਾ। ਇੱਕ ਜਿਹੜਾ ਪੂਰਾ ਪੁੰਨ ਹੈ ਉਹ ਰੱਬ ਨੂੰ ਹਮੇਸ਼ਾ ਯਾਦ ਰੱਖਣਾ, ਇੱਕ ਪੂਰਾ ਪੁੰਨ ਹੈ। ਇੱਕ ਬ੍ਰਹਮ ਗਿਆਨੀ ਦੇ ਕੰਮ ਹੈ, ਦੂਏ ਦਾ ਧਿਆਨ ਤੇ ਖੜਦੇ ਕੋਈ ਨਹੀਂ। ਤੁਸੀਂ ਆਪ ਦੇਖ ਲਓ ਕੰਮਾਂ ਦਾ, ਸਾਰਿਆਂ ਦੇ ਇਹੀ ਹਾਲ ਹੈ। ਇੱਕ ਪੁੰਨ ਤਾਂ ਅਸੀਂ ਗਵਾ ਲਿਆ ਪੂਰਾ, ਤਾਂ ਹੁਣ ਰਹਿ ਗਿਆ ਅੱਧਾ। ਡੇਢ ਕਰ ਲਈਏ ਤਾਂ ਹੋਰ ਆਉਣਾ ਨਾਲ। ਉਹ ਕੀ ਹੈ? ਕਿਸੇ ਨੂੰ ਸੁੱਖ ਦੇ ਦੇਣਾ, ਕਿਸੇ ਦਾ ਕੰਮ ਅੜਿਆ ਰੁਕਿਆ ਪਰਉਪਕਾਰ ਕਰਕੇ, ਚਾਹੇ ਤੁਹਾਡੇ ਮਿੱਠੇ ਸ਼ਬਦ ਨਾਲ ਮਨ ਸ਼ਾਂਤ ਹੋ ਗਿਆ। ਕਿਸੇ ਤੇ ਪਰ ਪੂਰਾ ਪੁੰਨ ਰੱਬ ਨੂੰ ਯਾਦ ਰੱਖਣਾ, ਅੱਧਾ ਪੁੰਨ ਕਿਸੇ ਦੇ ਪਰਉਪਕਾਰ ਕਰਨਾ। ਹੁਣ ਡੇਢ ਪਾਪ ਕਰਨਾ। ਇੱਕ ਵੱਡਾ ਪਾਪ ਹੈ ਜਿਹੜਾ ਪੂਰਾ ਰੱਬ ਨੂੰ ਭੁੱਲ ਜਾਣਾ, ਉਹ ਆਪਾਂ ਸਾਰੇ ਭੁੱਲੇ ਹੋਏ, ਸਾਰੇ ਕਰ ਰਹੇ ਹਾਂ। ਤੇ ਫਿਰ ਮਹਾਰਾਜ ਕਹਿੰਦਾ ਪਰਮੇਸ਼ਰ ਦੇ ਭੁੱਲੇ ਵਿਆਪਣ ਸਭੇ ਰੋਗ। ਇੱਕ ਜਿਹੜਾ ਪੂਰਾ ਪਾਪ ਹੈ ਉਹ ਰੱਬ ਨੂੰ ਭੁੱਲ ਜਾਣਾ, ਬ੍ਰਹਮ ਗਿਆਨ ਤੋਂ ਬਿਨਾਂ ਸਾਰੇ ਭੁੱਲੇ ਹੋਏ ਆ। ਅੱਧਾ ਪਾਪ ਕੀ ਹੈ? ਕਿਸੇ ਦਾ ਮਨ ਦੁਖਾ ਦੇਣਾ। ਇਹ ਕਥਾ ਕਦੇ ਕੁਝ ਸਮਾਂ ਪਹਿਲਾਂ ਮਹਾਰਾਜ ਤੋਂ ਸੁਣੀ ਸੀ, ਅੰਦਰ ਗੱਡੀ ਪਈ ਸੀ। ਹੁਣ ਉਹ ਗਰੀਬ ਦਾ ਮਨ ਦੁਖਾਇਆ ਵਿਚਾਰੇ ਦਾ, ਉਹ ਡਰਦਾ ਸੀਗਾ ਬਈ ਇਹ ਜਥੇਦਾਰ ਜਿਹਾ ਹੈ, ਪਤਾ ਨਹੀਂ ਮੈਨੂੰ ਕਿਤੇ ਨੌਕਰੀ ਨਾ ਛੁਡਾ ਦੇਵੇ, ਕੀ ਕਰ ਦੇਵੇ, ਡਰਦਾ ਸੀ ਆਪਣੇ ਪਾਲੇ ਤੋਂ। ਮੈਂ ਹੰਕਾਰ ਚੱਕ ਕੇ ਦੋ ਚਾਰ ਤਾਂ ਗੱਲਾਂ ਵੀ ਕਹਿ ਦਿੱਤੀਆਂ।
ਪਰ ਉੱਥੇ ਜਾ ਕੇ ਅੰਦਰ ਆ ਗਿਆ ਤਾਂ ਉਹ ਮਹਾਰਾਜ ਦੀ ਗੱਲ ਕਦੋਂ ਸੁਣੀ ਹੈ ਤੂੰ? ਇੱਕ ਤਾਂ ਪੂਰਾ ਕਰਦੇ ਆ, ਰੱਬ ਨੂੰ ਭੁੱਲਿਆ ਪਾਪ, ਤੇ ਅੱਧਾ ਆਪ ਹੀ ਕਰਿਆ, ਕਿਸੇ ਦਾ ਹਿਰਦਾ ਦੁਖਾ ਦਿੱਤਾ ਗਰੀਬ ਦਾ, ਦੁਖਾ ਵੀ ਗਰੀਬ ਦਾ। ਪਤਾ ਕਹਿੰਦਾ ਬੈਠੋ ਤੇ ਉਹਦਾ ਮੁਰਝਾਉਣਾ ਸ਼ੁਰੂ ਹੋ ਗਿਆ। ਤੁਹਾਡੇ ਜਿਹੜੀ ਅੰਦਰ ਕੋਈ ਹੋਵੇ ਨਾ ਖੁਸ਼ੀ ਜਾਂ ਗਮੀ, ਉਹ ਤਾਂ ਤੁਹਾਡਾ ਚਿਹਰੇ ਤੇ ਦੱਸ ਦਿੰਦੀ ਹੈ। ਖੁਸ਼ੀ ਹੋਵੇ ਹੋਰ ਖੜਾ ਹੁੰਦਾ, ਗਮੀ ਹੋਵੇ ਮੁਰਝਾ ਜਾਂਦਾ। ਅੱਗੇ ਜਾ ਕੇ ਉਹ ਬਸ਼ੀਰ ਕੋਲ ਚਲੇ ਗਏ, ਉਹਨੂੰ ਕਿਹਾ ਵੀ ਆਹ ਸ਼ਤੀਰੀਆਂ ਚੀਰਨੀਆਂ ਨੇ ਤੇ ਇਹਨਾਂ ਨੂੰ ਐਵੇਂ ਚੀਰ ਦੇਣਾ, ਮੈਂ ਮੁੜ ਕੇ ਉਹਦਾ ਮੈਂ ਵੇਲਾ ਕੁਵੇਲਾ ਹੋ ਸਕਦਾ ਸ਼ਹਿਰ 'ਚ ਸਮਾਨ ਲੈਣਾ, ਮੁੜਦਾ ਲੈ ਜਾਊਂਗਾ, ਤੂੰ ਚੀਰ ਕੇ ਰੱਖ ਦੇ। ਮੈਂ ਕਿਹਾ ਠੀਕ ਹੈ ਜੀ। ਲੋਕ ਟਰਾਲੀ ਖਾਲੀ ਹੋ ਗਈ, ਦਰਵਾਜ਼ੇ ਜਾ ਕੇ ਜਿੱਧਰ ਨੂੰ ਜਾਣਾ ਚਲੇ ਗਏ ਉਹ। ਤੇ ਅੱਗੇ ਬਾਜ਼ਾਰ ਸੀਗਾ, ਉਹ ਮੈਨੂੰ ਨੰਬਰਦਾਰ ਕਹਿਣ ਲੱਗਿਆ, ਪਿੰਡ ਵਾਲਾ ਨਾਲ ਸੀ ਜਿਹੜਾ, ਕਹਿੰਦਾ ਤੁਸੀਂ ਮੈਨੂੰ ਠੀਕ ਨਹੀਂ ਲੱਗਦੇ। ਮੈਂ ਕਿਹਾ, ਹਾਂ। ਕਹਿੰਦਾ ਕਿਉਂ? ਮੈਂ ਤੈਨੂੰ ਕਿਵੇਂ ਨਹੀਂ ਲੱਗਦੇ? ਕਹਿੰਦਾ ਤੁਸੀਂ ਚੁੱਪ ਵੀ ਹੋ, ਚਿਹਰਾ ਮੁਰਝਾਇਆ ਪਿਆ। ਮੈਂ ਨੰਬਰਦਾਰ ਦਾ ਗੁਨਾਹ ਹੋ ਗਿਆ ਜੀ। ਕਹਿੰਦਾ ਕੀ ਹੋ ਗਿਆ? ਗਾਲਾਂ ਚਾਰ ਕੱਢ ਦੇਣੀਆਂ, ਜੱਟ ਕਿਤੇ ਐਵੇਂ ਗਾਲਾਂ ਨਾ ਕੱਢੇ। ਇਹ ਸਾਕਾ ਨਹੀਂ ਬਣਾਇਆ ਹੋਰ। ਮੂਰਖਤਾ ਦੇ ਕੰਮ ਜਿਹਨੇ ਜੱਟ ਨੇ ਕਰਨੇ ਨੇ। ਤੇ ਮੈਂ ਕਿਹਾ ਉਹ ਗਰੀਬ ਦਾ ਹਿਰਦਾ ਦੁਖਾ ਲਿਆ। ਉਹ ਕਹਿੰਦਾ ਇਹੋ ਜਿਹੇ ਰੋਜ਼ 20 ਹੁੰਦੇ ਨੇ, ਤੁਸੀਂ ਕਿੱਥੋਂ ਫੜ ਲਿਆ? ਉਹਦੇ ਕਹਿਣਾ ਅੰਦਰੋਂ ਥੋੜ੍ਹਾ ਚਲਾ ਜਾਊਗਾ। ਮੈਂ 2 ਮਿੰਟ ਲਈ ਪਰੇ ਕਰ ਦੂੰ, ਜੇ ਛੱਡ ਪਰਾਂ ਠੀਕ ਹੈ, ਅੰਦਰੋਂ ਤਾਂ ਸੱਚਾਈ ਦੀ ਆਵਾਜ਼ ਆਉਣੀ ਹੈ ਨਾ। ਪਰ ਸ਼ਾਮ ਤੱਕ ਐਂ ਚਿਹਰਾ ਕਾਲਾ ਪੈ ਗਿਆ। ਸਮਾਨ ਸਮੂਨ ਜੋ ਲੈਣਾ ਸੀਗਾ, ਉਦੋਂ ਥੋੜ੍ਹੇ ਜਿਹਾ ਪੈਲਸ ਪੂਲਸ ਨਹੀਂ ਸਨ ਵਿਆਹਾਂ ਵਾਲੇ, ਥੋੜ੍ਹੇ ਘਰੇ ਕੜਾਹੀ ਚੜ੍ਹੀ ਹੁੰਦੀ, ਘਰੇ ਬਰਾਤ ਨੇ ਆਉਣਾ ਸੀਗਾ, ਘਰੇ ਸਾਰੇ ਬੈਠੇ ਕੱਪੜੇ ਸੀਪਣ ਵਾਲੇ ਬੈਠੇ ਨੇ, ਚਮਾਰ ਜੁੱਤੀਆਂ ਲੈ ਕੇ ਵੀ ਘਰੇ ਹੀ ਆਏਗਾ। ਪਿੰਡ ਦੇ ਚਮਾਰ ਚਮੂਰ ਬਣਾਉਂਦੇ ਹੁੰਦੇ। ਤੇ ਜਦੋਂ ਅਸੀਂ ਉੱਥੋਂ ਲੰਘੇ ਦਰਵਾਜ਼ੇ ਤੋਂ, ਉਹ ਚੁੰਗੀ ਵਾਲੇ ਦੇ ਅੱਗੇ ਦੀ ਲੰਘੇ, ਉੱਥੇ ਉਹ ਹੈ ਨਹੀਂ ਸੀ, ਹੋਰ ਬੰਦਾ ਬੈਠਾ ਸੀ। ਤੇ ਹੁਣ ਕਿਹਨੂੰ ਕਹੀਏ ਭਾਈ, ਕੋਈ ਨਹੀਂ, ਮਾੜਾ ਹੋ ਗਿਆ, ਤੁਰ ਗਏ। ਨਾ ਤੁਰ ਨਹੀਂ ਗਏ, ਉਦੋਂ ਪਿੱਛੇ ਪਹਿਲਾਂ ਉਹਦੇ ਕੋਲ ਲੱਕੜੀ ਵਾਲੇ ਕੋਲ ਗਏ। ਉਹ ਕਹਿੰਦਾ ਸਵੇਰ ਦੀ ਲਾਈਟ ਨਹੀਂ ਆਈ ਹੈ, ਤਾਂ ਮੈਂ ਚੀਰ ਨਹੀਂ ਸਕਿਆ। ਉਹਨੇ ਕਿਹਾ ਮੈਂ ਹੁਣ ਫਿਰ ਪਰਸੋਂ ਆਊਂ ਟਰਾਲੀ ਲੈ ਕੇ, ਤੇਰੀ ਪਰਸੋਂ ਤੱਕ ਜਦੋਂ ਵੀ ਲਾਈਟ ਆਵੇ ਤੇ ਰਾਹ ਬਿਠਾਈਂ, ਮੇਰੇ ਕੋਲ ਵੀ ਇੰਨਾ ਵਕਤ ਨਹੀਂ ਹੈ। ਤੂੰ ਇਹਨੂੰ ਚੀਰ, ਉਹ ਰੋਜ਼ ਦਾ ਵਾਕਫ ਸੀਗਾ, ਚੀਰ ਕੇ ਰੱਖ। ਹਾਂ, ਠੀਕ ਹੈ। ਤੇ ਪਿੰਡ ਚਲੇ ਗਏ, ਦੂਆ ਦਿਨ ਆ ਗਿਆ, ਸਾਰਾ ਦਿਨ ਉਵੇਂ ਲੰਘ ਗਿਆ, ਮਾੜੀ ਮੋਟੀ ਖਾਧੀ ਖੂਧੀ ਹੋਣੀ ਹੈ ਨਹੀਂ ਤਾਂ। ਤੀਜੇ ਦਿਨ ਫੇਰ ਉਹੀ ਉਦਾਸੀ ਦੇ ਵਿੱਚ, ਤੇ ਕਿੰਨਾ ਚਿਹਰਾ ਮਹਾਂਪੁਰਖ ਦਾ ਬਦਨ ਗਟਿਆ ਪਿਆ ਸੀ ਨਾ।
ਤੀਜੇ ਦਿਨ ਜਦ ਗਏ, ਧਿਆਨ ਤਾਂ ਉੱਥੇ ਸੀ, ਉੱਥੇ ਬੈਠਾ ਹੋਵੇ ਉਹ, ਉੱਥੇ ਫਿਰ ਬਣਾ ਹੋਰ ਬੰਦਾ ਬੈਠਾ, ਡਿਊਟੀ ਬਦਲਦੀ ਰਹਿੰਦੀ ਹੈ ਨਾ। ਬਾਜ਼ਾਰ ਚਲੇ ਗਏ, ਬਾਜ਼ਾਰ ਦੇ ਕੰਮ ਕੀਤੇ, ਕੋਈ ਕੋਈ ਕਣੀ ਡਿੱਗਦੀ ਸੀ। ਦਰਵਾਜ਼ੇ ਕੋਲੇ ਪੰਜ ਸੱਤ ਬੰਦੇ ਖੜ੍ਹੇ ਆ ਭੋੜੇ ਪਿੰਡ ਦੇ, ਭੋੜੇ ਵਾਲੇ ਪਾਸੇ ਨਾਲ 1 ਕਿਲੋਮੀਟਰ ਤੇ। ਉੱਥੋਂ ਦੇ ਸਰਪੰਚ ਹੋਣੀ ਸਾਰੇ ਖੜ੍ਹੇ, ਕਿੱਧਰੋਂ ਗੱਡੀ ਟ੍ਰੇਨ ਉਤਰੇ ਸਨ ਵੀ ਪਿੰਡ ਨੂੰ ਜਾਣਾ, ਮੂੰਹ ਹਨੇਰਾ ਜਿਹਾ ਹੋ ਚੱਲਿਆ ਸੀ। ਉਹ ਵੇਲੇ ਸਵਾਰੀ ਕਿਹੜੀ ਮਿਲਣੀ, ਟਰਾਲੀ ਟਰੂਲੀ ਅੱਗੇ ਬਹੁਤੀਆਂ ਨਹੀਂ ਸਨ ਇਲਾਕੇ 'ਚ, ਥੋੜ੍ਹੀਆਂ ਸਨ। ਵੀ ਕਿਵੇਂ ਕਰੀਏ? ਇੰਨੇ ਮੈਂ ਆ ਗਿਆ, ਖੁਸ਼ੀ ਹੋ ਗਈ ਵੀ ਚੱਲ ਤਾਂ ਹੁਣ ਘਰੇ ਹੀ ਜਾਣੀ ਆ। ਉਹਨਾਂ ਨੂੰ ਕਿਹਾ, ਬਹਿ ਜਾਓ ਤੁਸੀਂ, ਉੱਥੇ ਲੱਕੜੀ ਦਾ ਲਾ ਲੈਂਦੇ ਆਪਾਂ ਫੱਟੀਆਂ ਫੁੱਟੀਆਂ ਜਿਹੀਆਂ। ਉਹਨਾਂ ਨੂੰ ਬਿਠਾ ਲਿਆ। ਇੱਕ ਦੋ ਚਾਰ ਬੰਦੇ ਤਾਂ ਸਤਰੀ ਦੇ ਵਿੱਚ ਦੋ ਤਿੰਨ ਕੁ ਬਹਿ ਗਏ, ਫੱਟੀ ਤੇ ਹੁੰਦੀ ਹੈ ਨਾ ਸਤਰੀ ਉੱਪਰ ਲੱਗੀ, ਕਣੀਆਂ ਤੋਂ ਬਚਾ ਲਈ। ਬਾਕੀ ਦੇ ਚਾਦਰ ਲੈ ਕੇ ਬੈਠ ਗਏ ਟਰਾਲੀ 'ਚ, ਚਾਦਰ ਉੱਪਰ ਉੱਪਰ ਕਰ ਲਈਆਂ। ਨਾ ਸਰਦੀ ਸੀ ਉਦੋਂ ਜ਼ਿਆਦਾ, ਨਾ ਗਰਮੀ ਸੀ। ਸ਼ਾਇਦ ਫਰਵਰੀ ਦੇ ਆਖਰ ਦੇ ਦਿਨ ਸਨ ਜਾਂ ਮਾਰਚ। ਉਹ ਤਾਂ ਲੱਕੜੀ ਇਕੱਠੀ ਪਈ ਤੇ ਲੱਦ ਲਈ, ਉਹਨੂੰ ਜੋ ਦੇਣਾ ਦੇ ਦਿੱਤਾ। ਅੱਗੇ ਫਿਰ ਜਾਣਾ ਤੇ ਚੁੰਗੀ ਦੇ ਕੋਲ ਨੂੰ। ਚੁੰਗੀ ਵੱਲ ਨਜ਼ਰ ਗਈ, ਲਾਈਟ ਨਹੀਂ ਸਾਰੇ ਸ਼ਹਿਰ 'ਚ ਕਿਤੇ। ਅੰਦਰੋਂ ਦੀਵਾ ਜਿਹਾ ਬਾਲ ਕੇ ਰੱਖਿਆ ਹੋਇਆ। ਮੇਰੇ ਹੁਣ ਯਾਦ ਨਹੀਂ ਦੀਵਾ ਸੀ ਕਿ ਲਾਲਟੈਨ ਸੀ ਕਿ ਮੋਮਬੱਤੀ ਸੀ, ਕੋਈ ਇਹੋ ਜਿਹੀ ਚੀਜ਼ ਸੀ ਕੋਈ। ਬਹੁਤ ਪੁਰਾਣੀ ਗੱਲ ਹੋ ਗਈ। ਉਹੀ ਬੈਠਾ ਚਾਨਣੇ ਦੇ ਵਿੱਚ। ਉਹ ਮੈਂ ਟਰੈਕਟਰ ਕੱਢਿਆ ਉਹਦੇ ਚੋਂ, ਗੇਅਰ ਚੋਂ, ਸਟਾਰਟ ਹੋ ਗਈ। ਉਹਨਾਂ ਸਮਿਆਂ 'ਚ ਬਹੁਤੀਆਂ ਨਾ ਬੰਦੇ ਤੇ ਨਾ ਬਹੁਤੀਆਂ ਸਵਾਰੀਆਂ ਸਨ ਵੀ ਤੁਹਾਨੂੰ ਡਿੱਕਾ ਲੱਗੂ, ਪਰੇ ਕਰ ਭਾਈ, ਕਿਹਨੇ ਆਉਣਾ ਜਾਣਾ ਕਿਹਨੂੰ। ਤੇ ਮੈਂ ਉਹਦੇ ਕੋਲੇ ਅੰਦਰ ਚਲਾ ਗਿਆ, ਉਹਨੇ ਮੈਨੂੰ ਪਛਾਣ ਲਿਆ ਵੀ ਇਹ ਬੰਦਾ ਪਰਸੋਂ ਵਾਲਾ ਹੀ ਹੈ। ਉਹ ਵਿਚਾਰਾ ਡਰ ਗਿਆ ਵੀ ਅੱਜ ਬੰਦੇ ਇਕੱਠੇ ਕਰਕੇ ਲਿਆਇਆ, ਮੈਂ ਟਰਾਲੀ ਭਰੀ ਹੈ, ਇਹ ਮੈਨੂੰ ਚੁੱਕਣਗੇ ਹੁਣ। ਤੇ ਭਾਈ ਆ ਜਾ, ਪ੍ਰਸਾਦ ਲੈ ਲੈ। ਉਹਨੂੰ ਆਪਣਾ ਪਾਲਾ ਤੇ ਮੇਰਾ ਆਪਣਾ ਕੰਮ ਸੀਗਾ। ਮੈਂ ਉਹਨੂੰ ਕਿਹਾ, ਮੈਂ ਤੂੰ ਆਪਣਾ ਬੂਟ ਕੱਢ। ਕਹਿੰਦਾ ਕਿਉਂ ਜੀ? ਮੈਂ ਪਰਸੋਂ ਮੈਂ ਤੇਰਾ ਦੁਖਾਇਆ ਹਿਰਦਾ ਤੇ ਮੇਰੀ ਨੀਂਦ ਵੀ ਭੁੱਖ ਵੀ ਖਰਾਬ ਹੋਈ ਪਈ ਹੈ। ਫਿਰ ਮੈਂ ਕਰ ਲਿਆ ਸਲੋ ਟੇਬਲ ਦੇ ਕੋਲ ਨੂੰ, ਤੈਨੂੰ ਜਿੰਨੇ ਮਾਰਨੇ ਮਾਰ ਲੈ। ਉਹ ਬਾਹਰ ਸਰਪੰਚ ਹੋਣੀ ਬੈਠੇ ਹੋਏ ਸਾਰੇ ਹੋਰ ਬੰਦੇ, ਉਹ ਇਹ ਪਾਗਲ, ਇਹਨੂੰ ਕੀ ਹੋ ਗਿਆ, ਉੱਥੇ ਕਣੀਆਂ ਪੈਂਦੀਆਂ ਨੇ, ਸਾਨੂੰ ਬਾਹਰ ਖੜ੍ਹਾ ਕੇ ਆਪਾਂ ਨੰਗਾ ਬੈਠਾ। ਉਹ ਆਵਾਜ਼ਾਂ ਮਾਰਨ, ਨੰਬਰਦਾਰ ਨਾਲ ਹੀ, ਉਹਨੂੰ ਪਤਾ ਸੀ ਗੱਲ ਦਾ, ਬਾਕੀ ਦਿਨ ਕਿਸੇ ਨੂੰ ਕੋਈ ਪਤਾ ਨਹੀਂ ਹੈ। ਉਹ ਵਿਚਾਰਾ ਕੰਬੇ ਇਸ ਗੱਲ ਤੋਂ ਵੀ ਇਹ ਮਾੜਾ ਛੇੜਾ ਛੇੜ ਕੇ ਮੈਨੂੰ ਚੁੱਕਣਗੇ, ਵੀ ਟਰਾਲੀ ਸੁੱਟ ਕੇ ਲੈ ਜਾਣਗੇ। ਉਹ ਆਪਣੇ ਬਾਹਰ ਡਰਦਾ ਸੀ ਵਿਚਾਰਾ, ਗਰੀਬ ਸੀਗਾ, ਚੂਹੜ ਮਾਜਰੇ ਪਰੇ ਉੱਥੋਂ ਦਾ ਮੁੰਡਾ ਸੀ। ਮੈਂ ਉਹਨੂੰ ਬਥੇਰੇ ਹੱਥ ਬੰਨੇ, ਉਹਨੂੰ ਕਿਹਾ ਤੂੰ ਜਦ ਤੇਰਾ ਗੁੱਸਾ ਉਤਰ ਜੂ, ਤੂੰ ਉਦੋਂ ਹਟ ਜੀ, ਆਪਣਾ ਬੂਟ ਜਿਹਾ ਕੱਢ ਲੈ। ਉਹ ਮੰਨਿਆ। ਫਿਰ ਮੈਂ ਆਪਣੀ ਜੁੱਤੀ ਕੱਢ ਕੇ ਰੱਖ ਦਿੱਤੀ ਸਾਹਮਣੇ, ਮੈਂ ਚੰਗਾ ਚੱਕ ਲੈ, ਇਹ ਮਾਰ ਕੇ।
ਉਹ ਕਹਿੰਦੇ, ਨਾ ਜੀ, ਨਾ ਜੀ, ਕਰੀ ਗਿਆ ਉਹ। ਤਾਂ ਮੈਂ ਕਿਹਾ, ਮੈਂ ਤੇਰਾ ਪਰਸਾ ਚੁਕਾਇਆ ਹਿਰਦਾ, ਇਹਦਾ ਜਵਾਬ ਵੀ ਦੇਣਾ ਪੈਣਾ ਕਿਸੇ ਥਾਂ ਜਾ ਕੇ। ਜਦ ਤੇਰਾ ਗੁੱਸਾ ਉਤਰ ਜਾਏਗਾ, ਉਦੋਂ ਮੈਨੂੰ ਕਹੀਂ ਹੁਣ ਵਗ ਜਾਓ। ਤਾਂ ਮੈਨੂੰ ਤਾਂ ਗੁੱਸਾ ਹੈ ਹੀ ਨਹੀਂ। ਮੈਂ ਹੈ ਨਹੀਂ, ਮੈਂ ਤੈਨੂੰ ਵੱਧ ਘੱਟ ਗੱਲਾਂ ਕਹਿ ਕੇ ਚਾਰ। ਕਹਿੰਦਾ, ਸਾਡਾ ਵਾਹ ਤੁਹਾਡੇ ਨਾਲ ਜੱਟਾਂ ਨਾਲ ਤਾਂ ਹੈ ਰੋਜ਼ ਦਾ। ਸਾਡਾ ਕਹਿੰਦਾ ਸਾਰਾ ਦਿਨ ਇਹੀ ਹਾਲ ਹੈ। ਐਸੀ ਫਾਇਦਾ ਕਰ, ਨੌਕਰੀ ਕਰਨੀ, ਇਹਨੇ ਛਿੱਤਰ ਖਾਣੇ ਪੈਣਗੇ, ਕਿਉਂਕਿ ਰੋਟੀ ਖਾਣੀ ਪੈਣੀ ਹੈ। ਤੇ ਮੈਂ ਕਿਹਾ ਵੀ ਫੇਰ ਇਹਦਾ ਇਲਾਜ ਕਰ, ਮੈਨੂੰ ਬਿਲਕੁਲ ਗੁੱਸਾ ਨਹੀਂ। ਮੈਂ ਅੰਦਰੋਂ ਕਹਿੰਦਾ, ਬਿਲਕੁਲ ਅੰਦਰੋਂ ਕਹਿੰਦਾ। ਕਹਿੰਦਾ, ਮੇਰੇ ਤਾਂ ਯਾਦ ਨਹੀਂ, ਮੇਰੇ ਤੁਹਾਨੂੰ ਦੇਖ ਕੇ ਯਾਦ ਆਈ ਹੈ ਕਹਿੰਦੇ। ਤੇ ਮੈਂ ਕਿਹਾ, ਫੇਰ ਜਾਈਏ, ਤੈਨੂੰ ਗੁੱਸਾ ਤਾਂ ਨਹੀਂ ਅੰਦਰ ਹੈਗਾ? ਬਿਲਕੁਲ ਨਹੀਂ। ਫੇਰ ਚੱਲ ਕੇ ਆਏ। ਇੰਨੇ ਇੱਕ ਡਰਾਵਾ ਆਪਣੀ ਜ਼ਿੰਦਗੀ ਦੇ ਵਾਸਤੇ, ਕਦੇ ਕੁੱਤਾ ਖਿੱਚ ਲਿਆ, ਕਦੇ ਛਿੱਤਰ ਖਾ ਲਏ, ਗਲਤੀਆਂ ਕਰਦੇ ਰਹਿਣੇ ਹੋਏ। ਆਮ ਗਿਆਨ, ਤੇਰੀ ਕਿਤਾਬ ਭਰ ਜੂਗਾ ਮਰਦਾਨਾ ਨਾਲ। ਇਹ ਤਾਂ ਜਦ ਆਪ ਬੀਤੇ ਨੇ ਮਹਾਰਾਜ ਤਾਂ ਉਸ ਵੇਲੇ ਕੋਲੇ ਨਹੀਂ ਸਨ, ਮਹਾਰਾਜ ਬਚਨ ਕੀਤਾ ਜੇ ਸਮੇਂ ਸਮੇਂ ਤੇ, ਮੈਂ ਤੇਰੀ ਕਿਤਾਬ ਭਰ ਜੂਗਾ।